ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਅ, ਆਪਾਂ ਗੱਲ ਕਰਾਂਗੇ ਜੀ, ਅ, ਦੋ ਦਿਨ ਪਹਿਲਾਂ ਅ, ਜਾਂ ਬੀਤੇ ਦਿਨੀ ਜਿਹੜਾ ਰਾਸ਼ਟਰਪਤੀ ਭਵਨ ਵਿੱਚ ਗਵਰਨਰਾਂ ਦੀ ਇੱਕ ਕਾਨਫਰੰਸ ਹੋਈ। ਸਾਰੇ ਦੇਸ਼ ਦੇ ਸਾਰੇ ਸੂਬਿਆਂ ਦੇ ਜਿਹੜੇ ਗਵਰਨਰ ਸੀ, ਉਹਨਾਂ ਦਾ ਇਕੱਠ ਹੋਇਆ, ਇਕੱਤਰਤਾ ਹੋਈ ਉੱਥੇ, ਤੇ ਇਹ ਦੋ ਦਿਨ ਚੱਲੀ ਸੀਗੀ ਇਹ ਮੀਟਿੰਗ ਜੀ। ਇਹਦੇ ਵਿੱਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਰਾਸ਼ਟਰਪਤੀ ਜੀ, ਨੀਤੀ ਆਯੋਗ ਦੇ ਅਹ, ਜਿਹੜੇ ਵਾਈਸ ਚੇਅਰਮੈਨ ਜਾਂ ਸੀਈਓ, ਇਹਨਾਂ ਦੇ ਨਾਲ ਨਾਲ ਕਈ ਕੈਬਨਿਟ ਮਿਨਿਸਟਰ ਅਹ, ਵੀ ਸਨ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ। ਤੇ ਇਸ ਮੌਕੇ ਬੋਲਦਿਆਂ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ, ਉਹਨਾਂ ਨੇ ਗਵਰਨਰਾਂ ਨੂੰ ਜਿਹੜਾ ਸੈਂਟਰ ਤੇ ਸੂਬੇ ਦੇ ਵਿਚਕਾਰ ਇੱਕ ਮਜ਼ਬੂਤ ਪੁਲ ਦੀ ਤਰ੍ਹਾਂ ਜਿਹੜਾ ਕੰਮ ਕਰਨ ਦਾ ਜ਼ੋਰ ਦਿੱਤਾ। ਇਹ ਅ, ਗਵਰਨਰ ਦੀ ਜਿਹੜੀ ਪੋਸਟ ਹੈ, ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਇੱਕ ਸੈਰੀਮੋਨੀਅਲ ਪੋਸਟ ਹੁੰਦੀ ਹੈ। ਕਨਸਟੀਟਿਊਸ਼ਨਲ ਹੈੱਡ ਹੁੰਦਾ ਵੈਸੇ ਤਾਂ ਗਵਰਨਰ ਜਿਹੜਾ ਸਟੇਟ ਦਾ, ਇਹਨੂੰ ਆਪਾਂ ਕਹਿੰਦੇ ਹਾਂ ਸੰਵਿਧਾਨਿਕ ਮੁਖੀ ਹੁੰਦਾ ਹੈ, ਪਰ ਜ਼ਿਆਦਾਤਰ ਜਿਹੜੀ ਅ, ਇਸ ਨੂੰ ਅ, ਜਿੰਨੇ ਫੈਸਲੇ ਲਏ ਜਾਂਦੇ ਹਨ ਡੇ ਟੂ ਡੇ ਅਫੇਅਰ ਦੇ ਜਾਂ ਸੂਬੇ ਨੂੰ ਚਲਾਉਣ ਵਾਸਤੇ, ਜਿਹੜੀ ਸਰਕਾਰ ਉੱਥੋਂ ਦੀ ਚੁਣੀ ਹੋਈ ਹੁੰਦੀ ਹੈ, ਉਹਦਾ ਮੁੱਖ ਮੰਤਰੀ ਤੇ ਉਹਦੀ ਕੈਬਨਿਟ ਜਿਹੜੀ ਹੈ ਉਹ ਫੈਸਲੇ ਲੈਂਦੀ ਹੈ, ਤੇ ਗਵਰਨਰ ਜਿਹੜਾ ਹੈ ਉਹ ਕੈਬਨਿਟ ਦੇ ਜਿਹੜੇ ਅ, ਜੋ ਵੀ ਸੁਝਾਅ ਦਿੱਤੇ ਗਏ ਹੁੰਦੇ ਨੇ, ਜੋ ਵੀ ਫੈਸਲੇ ਕੈਬਨਿਟ ਲੈਂਦੀ ਹੈ, ਉਹਦੇ ਨਾਲ ਅ, ਉਹਨੂੰ ਉਹ- ਉਹਨਾਂ ਦੀ ਸਲਾਹ ਦੇ ਉੱਪਰ ਹੀ ਚੱਲਣਾ ਹੁੰਦਾ ਹੈ ਗਵਰਨਰ ਨੇ, ਉਹ ਆਪਣੇ ਤੌਰ ਦੇ ਉੱਤੇ ਫੈਸਲੇ ਨਹੀਂ ਲੈ ਸਕਦੇ। ਚਲੋ ਖੈਰ, ਆਪਾਂ ਪਹਿਲਾਂ ਗੱਲ ਕਰ ਰਹੇ ਸੀ ਇਸ ਅ, ਦੋ ਦਿਨ ਦੀ ਜਿਹੜੀ ਮੀਟਿੰਗ ਹੋਈ ਗਵਰਨਰਾਂ ਦੀ, ਉਹਦੇ ਵਿੱਚ ਪ੍ਰਧਾਨ ਮੰਤਰੀ ਨੇ ਤਾਂ ਪੁਲ ਬਣਨ ਦਾ ਉਹਨਾਂ ਨੂੰ ਜ਼ੋਰ ਦਿੱਤਾ ਸੈਂਟਰ ਤੇ ਸਟੇਟਸ ਦੇ ਵਿੱਚ, ਸੂਬਿਆਂ ਦੇ ਵਿੱਚ। ਅ, ਉਹਨਾਂ ਨੇ ਇਹਦੇ ਨਾਲ ਨਾਲ ਇਹ ਵੀ ਕਿਹਾ ਕਿ ਗਵਰਨਰ ਜਿਹੜੇ ਨੇ ਉਹਨਾਂ ਨੂੰ ਲੋਕਾਂ ਦੇ ਨਾਲ ਜਿਹੜਾ ਆਪਣਾ ਮੇਲ ਜੋਲ ਹੈ ਉਹ ਵਧਾਉਣਾ ਚਾਹੀਦਾ ਹੈ। ਸੋਸ਼ਲ ਇੰਸਟੀਟਿਊਸ਼ਨਸ, ਯਾਨੀ ਕਿ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨਾਲ ਵੀ ਜਿਹੜਾ ਰਾਬਤਾ ਗਵਰਨਰਾਂ ਨੂੰ ਕਾਇਮ ਕਰਨਾ ਚਾਹੀਦਾ ਹੈ, ਤਾਂ ਕਿ ਜਿਹੜੇ ਸਮਾਜ ਦੇ ਪਿਛੜੇ ਤੇ ਵੰਚਿਤ ਲੋਕਾਂ ਨੇ ਉਹਨਾਂ ਦੀ ਜਿਹੜੀ ਮਦਦ ਹੈ ਉਹ ਜ਼ਿਆਦਾ ਸੁਚਾਰੂ ਢੰਗ ਨਾਲ ਕੀਤੀ ਜਾ ਸਕੇ ਜੀ। ਪ੍ਰੈਜ਼ੀਡੈਂਟ ਜਿਹੜੇ ਦ੍ਰੋਪਦੀ ਮੁਰਮੂ ਨੇ, ਉਹਨਾਂ ਨੇ ਵੀ ਕਿਹਾ ਕਿ ਲੋਕਤੰਤਰ ਦੇ ਵਿੱਚ ਇਹ ਜ਼ਰੂਰੀ ਹੈ ਕਿ ਜਿਹੜੀਆਂ ਸੈਂਟਰਲ ਏਜੰਸੀਜ਼ ਹੁੰਦੀਆਂ ਨੇ ਉਹ ਸੂਬਿਆਂ ਦੇ ਨਾਲ ਬਿਹਤਰ ਤਾਲਮੇਲ ਦੇ ਵਿੱਚ ਜਿਹੜਾ ਹੈ ਉਹ ਕੰਮ ਕਰ ਸਕਣ, ਕਿਉਂਕਿ ਜਿਵੇਂ ਆਪਾਂ ਕਿਹਾ ਕਿ ਗਵਰਨਰ ਜਿਹੜੇ ਨੇ ਉਹ ਸੰਵਿਧਾਨਿਕ ਮੁਖੀ ਹੁੰਦੇ ਨੇ ਸੂਬੇ ਦੇ, ਤੇ ਉਹ ਜਿਹੜੇ ਨੇ ਇਸ ਕਪੈਸਿਟੀ ਦੇ ਵਿੱਚ ਇਸ ਤਾਲਮੇਲ ਨੂੰ ਅ, ਹੋਰ ਜਿਹੜਾ ਹੈ ਅ, ਵਧਾਵਾ ਦੇ ਸਕਦੇ ਨੇ, ਚੰਗੇ ਸੁਚਾਰੂ ਢੰਗ ਨਾਲ ਚਲਾ ਅ, ਤਾਲਮੇਲ ਨੂੰ ਕਾਇਮ ਰੱਖ ਸਕਦੇ ਨੇ ਜੀ। ਹੋਮ ਮਿਨਿਸਟਰ ਜਿਹੜੇ ਅਮਿਤ ਸ਼ਾਹ ਸੀ, ਉਹਨਾਂ ਨੇ ਵੀ ਅ, ਜਿਹੜਾ ਗਵਰਨਰ ਨੂੰ ਸਲਾਹ ਦਿੱਤੀ ਕਿ ਤੁਹਾਨੂੰ ਵਾਈਬ੍ਰੈਂਟ ਵਿਲੇਜਸ ਨੇ ਅ, ਜਾਂ ਐਸਪੀਰੇਸ਼ਨਲ ਡਿਸਟ੍ਰਿਕਟਸ ਨੇ, ਕੁਝ ਜ਼ਿਲ੍ਹੇ ਇਸ ਤਰ੍ਹਾਂ ਦੇ ਨੇ ਅ, ਜੋ ਅੱਗੇ ਅ, ਵਧਣ ਦੇ ਵਿੱਚ ਅ, ਜੋ ਜੋਸ਼ ਦਿਖਾ ਰਹੇ ਨੇ, ਜਾਂ ਇਹੋ ਜਿਹੇ ਪਿੰਡ ਨੇ ਜਿੱਥੇ ਵੀ ਕੁਝ ਨਿਵੇਕਲਾ ਜਿਹੜਾ ਹੈ ਉਹ ਹੁੰਦਾ ਹੈ, ਉਹਨਾਂ ਵਿੱਚ ਜਾ ਕੇ ਕੰਮ ਕਰਨ ਦੀ ਜਿਹੜੀ ਸਲਾਹ ਦਿੱਤੀ ਤਾਂ ਕਿ ਲੋਕਾਂ ਦੇ ਵਿੱਚ ਵਿਸ਼ਵਾਸ ਜਿਹੜਾ ਹੈ ਉਹ ਸਰਕਾਰ ਦੇ ਵਿਕਾਸ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਵਧਾਇਆ ਜਾ ਸਕੇ ਜੀ। ਨਾਲ ਨਾਲ ਫਿਰ ਜਿਹੜੇ ਆਪਣੇ ਰਾਸ਼ਟਰਪਤੀ ਨੇ ਜੀ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਨੈਸ਼ਨਲ ਐਜੂਕੇਸ਼ਨਲ ਪਾਲਿਸੀ ਹੈ ਜਿਹੜੀ ਮੋਦੀ ਸਰਕਾਰ ਨਵੀਂ ਲੈ ਕੇ ਆਈ ਹੈ, ਉਹਦੇ ਜਿਹੜੇ ਰਿਫਾਰਮਸ ਨੇ ਉਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ ਹੋਰ ਸੁਚਾਰੂ ਢੰਗ ਨਾਲ, ਉਹਦੇ ਵਿੱਚ ਗਵਰਨਰਾਂ ਦਾ ਰੋਲ ਜਿਹੜਾ ਹੈ, ਕਿਉਂਕਿ ਉਹ ਯੂਨੀਵਰਸਿਟੀਆਂ ਦੇ ਚਾਂਸਲਰ ਜਿਹੜੇ ਨੇ ਉਹ ਗਵਰਨਰ ਹੀ ਜਿਹੜਾ ਸੂਬੇ ਦਾ ਹੁੰਦਾ ਉਹ ਹੁੰਦਾ ਹੈਗਾ ਜੀ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਕੰਮ ਕਰਨ, ਬਾਰਡਰ ਵਿਲੇਜਸ ਜਿਹੜੇ ਨੇ, ਸਰਹੱਦੀ ਪਿੰਡ ਨੇ ਜਾਂ ਸਰਹੱਦੀ ਜ਼ਿਲ੍ਹੇ ਨੇ, ਉੱਥੇ ਜਾਣ ਦੀਆਂ, ਜਿਹੜੇ ਟਰਾਈਬਲ ਏਰੀਆਜ਼ ਨੇ ਉੱਥੇ ਗਵਰਨਰ ਨੂੰ ਜਾਣਾ ਜ਼ਿਆਦਾ ਚਾਹੀਦਾ ਹੈ, ਕੰਮ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਨੇ ਵੱਖ-ਵੱਖ ਸਲਾਹਾਂ ਜਿਹੜੀਆਂ ਨੇ ਗਵਰਨਰਾਂ ਨੂੰ ਦਿੱਤੀਆਂ ਗਈਆਂ ਜੀ। ਹੁਣ ਜਿਹੜਾ ਨਾਨ ਬੀਜੇਪੀ ਰੂਲ ਸਟੇਟਸ ਨੇ, ਜਿਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਵਿਰੋਧੀ ਪਾਰਟੀਆਂ ਦੀ ਸਰਕਾਰ ਜਿਹੜੀ ਹੈਗੀ ਹੈ, ਉੱਥੇ ਤੇ ਗਵਰਨਰਾਂ ਦੇ ਜਿਹੜੇ ਵਿਚਕਾਰ ਨੇ, ਮੁੱਖ ਮੰਤਰੀ ਨੇ ਜਿਹੜੇ ਆਪੋਜੀਸ਼ਨ ਦੇ ਰੂਲ ਸਟੇਟਸ ਨੇ ਤੇ ਜਿਹੜੇ ਉੱਥੇ ਗਵਰਨਰ ਲੱਗੇ ਹੋਏ ਨੇ ਜੋ ਕਿ ਬੀਜੇਪੀ ਦੇ ਅਪੁਆਇੰਟੀ ਨੇ, ਉਹਨਾਂ ਦੇ ਵਿਚਕਾਰ ਪਹਿਲਾਂ ਤੋਂ ਹੀ ਕਾਫੀ ਤਰ੍ਹਾਂ ਦੇ ਜਿਹੜੇ ਝਗੜੇ ਨੇ ਉਹ ਰੋਜ਼ਮਰਾ ਦੀ ਸਰਕਾਰ ਚਲਾਉਣ ਨੂੰ ਲੈ ਕੇ ਜਿਹੜੇ ਨੇ ਉਹ ਹਰ ਰੋਜ਼ ਹੀ ਦੀ ਤਰ੍ਹਾਂ ਹੀ ਸੁਰਖੀਆਂ ਜਿਹੜੀਆਂ ਨੇ ਉਹ ਬਣਦੇ ਰਹੇ ਨੇ। ਤੇ ਇਸ ਤਰ੍ਹਾਂ ਦੀਆਂ ਸਲਾਹਾਂ ਨਾਲ ਕੀ ਇਹ ਜਿਹੜੀ ਇਹ ਟਕਰਾਅ ਹੈ ਇਹ ਹੋਰ ਵਧੇਗਾ ਜਿਹੜਾ ਸੂਬਿਆਂ ਤੇ ਸੈਂਟਰ ਦੇ ਵਿੱਚ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਜੀ। ਲੇਕਿਨ ਇਹ ਨਹੀਂ ਹੈ ਕਿ ਇਹ ਜਿਹੜੇ ਗਵਰਨਰ ਹੁਣ ਲਗਾਏ ਗਏ ਨੇ ਬੀਜੇਪੀ ਵੱਲੋਂ, ਇਹਨਾਂ ਦੇ ਵੱਲੋਂ ਹੀ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਗਵਰਨਰ ਦਾ ਰੋਲ ਸ਼ੁਰੂ ਤੋਂ ਹੀ ਜਿਹੜਾ ਹੈ ਸਵਾਲਾਂ ਦੇ ਘੇਰੇ ਵਿੱਚ ਰਿਹਾ ਹੈ ਜੀ। ਕਾਂਗਰਸ ਦਾ ਜਿਹੜਾ ਲੰਮੇ ਸਮੇਂ ਜਦੋਂ ਸ਼ਾਸਨ ਸੀਗਾ ਜੀ, ਉਦੋਂ ਗਵਰਨਰਾਂ ਨੂੰ ਜਿਹੜਾ ਹੈ ਉਹ ਸੂਬੇ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਗਿਰਾਉਣ ਦੇ ਵਿੱਚ ਜਿਹੜਾ ਹੈ ਉਹ ਕਾਫੀ ਅਹਿਮ ਰੋਲ ਰਹਿੰਦਾ ਹੁੰਦਾ ਸੀਗਾ ਜੀ, ਕਿਉਂਕਿ ਗਵਰਨਰ ਦੀ ਸਿਫਾਰਿਸ਼ ਦੇ ਉੱਤੇ ਹੀ ਜਿਹੜਾ ਹੈ ਸਰਕਾਰ ਨੂੰ ਬਰਖਾਸਤ ਕਰਕੇ ਉੱਥੇ ਗਵਰਨਰੀ ਰਾਜ ਜਿਹੜਾ ਹੈ ਉਹ ਲਾਇਆ ਜਾ ਸਕਦਾ ਸੀ। ਬਹੁਤ ਸੂਬਿਆਂ ਦੀਆਂ ਸਰਕਾਰਾਂ ਜਿਹੜੀਆਂ ਨੇ, ਖਾਸ ਕਰ ਇੰਦਰਾ ਗਾਂਧੀ ਜੀ ਜਦੋਂ ਪ੍ਰਾਈਮ ਮਿਨਿਸਟਰ ਸੀ, ਉਹ ਗਿਰਾਈਆਂ ਗਈਆਂ, ਉਹਦੇ ਵਿੱਚ ਗਵਰਨਰਾਂ ਦੀ ਬਹੁਤ ਅਹਿਮ ਭੂਮਿਕਾ ਸੀਗੀ ਜੀ। ਅੱਜ ਕੱਲ੍ਹ ਜੋ ਲੇਕਿਨ ਹੋ ਰਿਹਾ ਹੈ ਉਹ ਇਹ ਹੋ ਰਿਹਾ ਹੈ ਕਿ ਸਰਕਾਰਾਂ ਗਿਰਾਈਆਂ ਨਹੀਂ ਜਾ ਰਹੀਆਂ ਹਨ, ਪਰ ਉਹਨਾਂ ਦੇ ਕੰਮਕਾਜ ਦੇ ਵਿੱਚ ਜਿਹੜਾ ਹੈ ਅੜਚਨ ਪੈਦਾ ਕਿਵੇਂ ਹੋ ਸਕਦੀ ਹੈ, ਕਿਵੇਂ ਕੀਤੀ ਜਾ ਸਕਦੀ ਹੈ, ਉਸ ਤਰ੍ਹਾਂ ਦੀਆਂ ਜਿਹੜੀਆਂ ਨੇ ਚੀਜ਼ਾਂ ਨੇ ਉਹ ਕਾਫੀ ਹੋ ਰਹੀਆਂ ਨੇ। ਬਹੁਤ ਉਹਨਾਂ ਦੀਆਂ ਜਿਹੜੀਆਂ ਨੇ ਆਪਾਂ ਐਗਜ਼ਾਮਪਲਸ ਜਿਹੜੀਆਂ ਨੇ ਉਹ ਦੇਖ ਸਕਦੇ ਹਾਂ ਜੀ। ਕੇਰਲਾ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਜਾਂ ਪੰਜਾਬ ਆਪਾਂ ਆਪਣੇ ਸੂਬੇ ਦੀ ਗੱਲ ਕਰੀਏ ਜੀ, ਅਲੱਗ-ਅਲੱਗ ਮੌਕਿਆਂ ਦੇ ਉੱਤੇ ਇਹ ਵੀ ਹੋਇਆ ਹੈ ਕਿ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਉਹ ਸੁਪਰੀਮ ਕੋਰਟ ਦਾ ਉਹਨਾਂ ਨੇ ਸਹਾਰਾ ਲਿਆ ਹੈ, ਸੁਪਰੀਮ ਕੋਰਟ ਦੇ ਵਿੱਚ ਗਈਆਂ ਨੇ ਤਾਂ ਕਿ ਗਵਰਨਰ ਨੇ ਨਾਲ ਜਿਹੜਾ ਕਨਸਟੀਟਿਊਸ਼ਨਲ ਕ੍ਰਾਈਸਿਸ ਆਪਾਂ ਕਹਿ ਸਕਦੇ ਹਾਂ, ਸੰਵਿਧਾਨਿਕ ਸੰਕਟ ਗਵਰਨਰਾਂ ਦੇ ਫੈਸਲਿਆਂ ਕਰਕੇ ਉਹਨਾਂ ਸੂਬਿਆਂ ਦੇ ਵਿੱਚ ਆ ਸਕਿਆ ਸੀ, ਉਹਨਾਂ ਦਾ ਕੋਈ ਹੱਲ ਜਿਹੜਾ ਹੈ ਲੱਭਿਆ ਜਾ ਸਕੇ। ਪੰਜਾਬ ਦੇ ਵਿੱਚ ਤੁਹਾਨੂੰ ਯਾਦ ਹੋਣਾ ਜੀ, ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਉਹ ਆਪਣੇ ਗਵਰਨਰ ਹੁੰਦੇ ਸੀ ਤੇ ਉਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਹੀ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਸੀਗੀ ਤੇ ਉਹਦੇ ਵੀ ਜਿਹੜਾ ਹੈ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਜਾਣਾ ਪਿਆ ਤੇ ਉੱਥੋਂ ਇਹ ਫੈਸਲਾ ਮਿਲਿਆ। ਹੋਰ ਵੀ ਵੱਖ-ਵੱਖ ਟਾਈਮ ਦੇ ਉੱਤੇ ਚਾਹੇ ਉਹ ਹੈਲੀਕਾਪਟਰ ਦੀ ਵਰਤੋਂ ਜਿਹੜੀ ਕਰਦੇ ਸੀ ਉਹ ਦੌਰੇ ਵਾਸਤੇ, ਉਹ ਸੀਐਮ ਨੇ ਟੋਕ ਦਿੱਤਾ ਸੀ ਤਾਂ ਉਸ ਤੋਂ ਬਾਅਦ ਉਹ ਕਹਿੰਦੇ ਸੀ ਕਿ ਨਹੀਂ, ਮੈਂ ਬਾਏ ਰੋਡ ਹੀ ਟਰੈਵਲ ਕਰੂੰਗਾ, ਤੇ ਉਹਨਾਂ ਨੇ ਉਸ ਤੋਂ ਬਾਅਦ ਹੈਲੀਕਾਪਟਰ ਦੀ ਵਰਤੋਂ ਨਹੀਂ ਕੀਤੀ। ਪਰ ਉਹ ਹਾਂ, ਸਰਹੱਦੀ ਦੌਰੇ ਜਿਹੜੇ ਨੇ ਉਹ ਉਹਨਾਂ ਨੇ ਜਾਰੀ ਰੱਖੇ ਤੇ ਗਵਰਨਰ ਨੇ ਜਦੋਂ ਵੀ ਸਰਹੱਦੀ ਜ਼ਿਲ੍ਹੇ ਜਾਂ ਕਿਤੇ ਵੀ ਵਿਜ਼ਿਟ ਕਰਨਾ ਹੁੰਦਾ ਹੈ ਤਾਂ ਜਿਹੜਾ ਗਵਰਨਮੈਂਟ ਦਾ ਚੀਫ ਸੈਕਟਰੀ ਹੈ ਜਾਂ ਉਹ ਜਿਹੜੇ ਡੀਜੀਪੀ ਨੇ ਉਹਨਾਂ ਨੂੰ ਨਾਲ ਜਾਣਾ ਪੈਂਦਾ ਹੈ, ਗਵਰਨਰ ਦੇ ਪ੍ਰੋਟੋਕਾਲ ਹੈ। ਸੋ ਇਹਦੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਹੈ ਸੀਐਮ ਤੇ ਗਵਰਨਰ ਦੇ ਵਿੱਚ ਕਹਾ ਸੁਣੀ ਜਿਹੜੀ ਹੈ ਉਹ ਕਾਫੀ ਹੋਈ ਕਿ ਹਾਂਜੀ ਅੱਧੀ ਸਰਕਾਰ ਮੇਰੀ ਲੈ ਕੇ ਨਾਲ ਚਲੇ ਜਾਂਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ। ਹੋਰ ਵੀ ਕਾਫੀ ਚੀਜ਼ਾਂ ਸੀ, ਜਿਵੇਂ ਬਿੱਲ ਨੇ ਉਹ ਗਵਰਨਰ ਵੱਲੋਂ ਰੋਕ ਲਏ ਜਾਣੇ ਆਪਣੇ ਕੋਲ ਕਿ ਹਾਂਜੀ ਮੈਂ ਇਹਨਾਂ ਤੇ ਹਜੇ ਵਿਚਾਰ ਚਰਚਾ ਕਰ ਰਿਹਾ ਹਾਂ। ਫਿਰ ਜਿਵੇਂ ਯੂਨੀਵਰਸਿਟੀਜ਼ ਨੂੰ ਚਾਂਸਲਰ ਲਾਉਣ ਦਾ ਬਿੱਲ ਹੀ ਸੀਗਾ, ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜ ਦਿੱਤਾ ਸੀ, ਉੱਥੋਂ ਵਾਪਸ ਆ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਇਹ ਵੀ ਕਾਫੀ ਹੋਈਆਂ। ਤੇ ਪਿੱਛੇ ਜੇ ਤਾਂ ਉਹਨਾਂ ਨੇ ਜਦੋਂ ਉਹਨਾਂ ਦਾ ਰੈਜ਼ਿਗਨੇਸ਼ਨ ਫਰਵਰੀ 'ਚ ਜੋ ਦਿੱਤਾ ਸੀ ਉਹ ਐਕਸੈਪਟ ਹੋਇਆ, ਮਨਜ਼ੂਰ ਕੀਤਾ ਗਿਆ ਰਾਸ਼ਟਰਪਤੀ ਵੱਲੋਂ, ਤਾਂ ਉਹਨਾਂ ਨੇ ਇਹ ਕਿਹਾ ਕਿ ਹਾਂ ਮੇਰੀ ਜੋ ਹੈ ਚੀਫ ਮਿਨਿਸਟਰ ਨਾਲ ਜ਼ਿਆਦਾ ਬਣਦੀ ਨਹੀਂ ਸੀ, ਇਸੇ ਕਰਕੇ ਹੀ ਮੈਂ ਅਸਤੀਫਾ ਦਿੱਤਾ ਹੈ, ਚਾਹੇ ਉਹਦੇ ਕਾਰਨ ਕੁਝ ਵੀ ਰਹੇ ਹੋਣ। ਪਰ ਉਸ ਤੋਂ ਬਾਅਦ ਬਦਲ ਕੇ ਹੁਣ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਜੀ ਨੂੰ ਪੰਜਾਬ ਦੇ ਜਿਹੜੇ ਨਵੇਂ ਗਵਰਨਰ ਨੇ ਉਹਨਾਂ ਨੇ ਹੁਣੇ ਆਪਣਾ ਜਿਹੜਾ ਹੈ ਕਾਰਭਾਰ ਜਿਹੜਾ ਸੰਭਾਲਿਆ ਹੈ। ਤੇ ਦੇਖੋ ਉਹਨਾਂ ਦੇ ਆਉਣ ਨਾਲ ਇਹਨਾਂ ਜਿਹੜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਉਵੇਂ ਹੀ ਰਹਿੰਦੀ ਹੈ ਜਾਂ ਬਦਲਦੀ ਹੈ, ਇਹ ਦੇਖਣ ਦਾ ਵਿਸ਼ਾ ਹੈ। ਪਰ ਉਹਨਾਂ ਨੇ ਵੀ ਆਉਣ ਜਦੋਂ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਤੇ ਉਹਨਾਂ ਦਾ ਬਿਆਨ ਇਹ ਜ਼ਰੂਰ ਸੀਗਾ ਕਿ ਮੈਂ ਜਿਹੜਾ ਹੈ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਜਿਹੜਾ ਹੈ ਉਹ ਜਾਰੀ ਰੱਖੂੰਗਾ, ਕਰੂੰਗਾ। ਉਸ ਤੋਂ ਜੇ ਕੁਛ ਇੰਡੀਕੇਸ਼ਨ ਮਿਲਦੀ ਹੈ ਤਾਂ ਸ਼ਾਇਦ ਇਹ ਜਿਹੜਾ ਖਟਾਸ ਹੈ ਉਹ ਚੱਲਦੀ ਰਹੇ ਆਉਣ ਵਾਲੇ ਟਾਈਮ ਦੇ ਵਿੱਚ ਵੀ। ਕੇਰਲ ਦੇ ਵਿੱਚ ਵੀ ਜਿਹੜਾ ਗਵਰਨਰ ਦਾ ਤੇ ਆਪਣਾ ਉਹਨਾਂ ਦੀ ਸਰਕਾਰ ਹੈ, ਇੱਥੋਂ ਦੇ ਮੁੱਖ ਮੰਤਰੀ ਨਾਲ ਕਾਫੀ ਟਕਰਾਅ ਜਿਹੜਾ ਹੈ ਉਹ ਰਿਹਾ ਹੈ ਜੀ। ਯੂਨੀਵਰਸਿਟੀਜ਼ ਨੂੰ ਲੈ ਕੇ, ਹੋਰ ਕੰਮਕਾਰ ਨੂੰ ਲੈ ਕੇ ਉਹਨਾਂ ਦੇ ਬਿਆਨ ਗਵਰਨਰ ਦੇ ਕਾਫੀ ਆਉਂਦੇ ਨੇ ਤੇ ਇੱਥੋਂ ਤੱਕ ਕਿ ਕਈ ਵਾਰ ਕਿ ਮੇਰਾ ਖਿਆਲ ਕਿ ਗੁੰਡਿਆਂ ਨੂੰ ਭੇਜ ਕੇ ਉਹਨਾਂ ਦੇ ਵੱਲੋਂ ਇਹ ਐਲੀਗੇਸ਼ਨ ਵੀ ਲਾਈ ਕਿ ਸਰਕਾਰ ਨੇ ਭੇਜੇ ਨੇ ਤੇ ਮੇਰੇ ਤੇ ਹਮਲਾ ਹੋਇਆ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਐਲੀਗੇਸ਼ਨਾਂ ਉੱਥੇ ਲੱਗਦੀਆਂ ਰਹੀਆਂ ਨੇ। ਵੈਸਟ ਬੰਗਾਲ ਦੇ ਵਿੱਚ ਵੀ ਜਿਹੜਾ ਹੈ ਆਪਾਂ ਇਹ ਕਹਿ ਸਕਦੇ ਹਾਂ ਕਿ ਕਾਫੀ ਗਵਰਨਰ ਦਾ ਤੇ ਮਮਤਾ ਬੈਨਰਜੀ ਦਾ ਜਿਹੜਾ ਹੈ ਝਗੜਾ ਉਹ ਸੁਰਖੀਆਂ ਦਾ ਹਿੱਸਾ ਰਹਿੰਦਾ ਹੈ। ਪਹਿਲਾਂ ਜਗਦੀਪ ਧਨਖੜ ਜੀ ਜਿਹੜੇ ਸੀ ਉੱਥੋਂ ਦੇ ਗਵਰਨਰ ਸੀ, ਉਹਨਾਂ ਦਾ ਕਈ ਲੋਕ ਇਹ ਕਹਿੰਦੇ ਨੇ ਕਿ ਉਪ ਰਾਸ਼ਟਰਪਤੀ ਬਣਾਉਣਾ ਸ਼ਾਇਦ ਉਹਨਾਂ ਦਾ ਇੱਕ ਇਨਾਮ ਦੇ ਤੌਰ ਤੇ ਦੇਖਿਆ ਜਾਂਦਾ ਕਿ ਉਹਨਾਂ ਨੇ ਮਮਤਾ ਬੈਨਰਜੀ ਨਾਲ ਕਾਫੀ ਲੋਹਾ ਲਿਆ, ਕਾਫੀ ਜਿਹੜਾ ਹੈ ਮੁੱਦਿਆਂ ਦੇ ਉੱਤੇ ਉਹਨਾਂ ਦੀ ਲੜਾਈ ਜਿਹੜੀ ਉਹਨਾਂ ਨਾਲ ਹੁੰਦੀ ਰਹੀ।
ਉਸ ਅ, ਦਾ ਇਨਾਮ ਹੀ ਉਹਨਾਂ ਨੂੰ ਇਸ ਪਦਵੀ ਦੇ ਤੌਰ ਤੇ ਦਿੱਤਾ ਗਿਆ, ਬੜੇ ਲੋਕਾਂ ਦਾ ਕਹਿਣਾ ਹੈ, ਮੰਨਣਾ ਹੈ। ਅ, ਤਾਮਿਲਨਾਡੂ ਦੇ ਵਿੱਚ ਵੀ ਆਰ ਐਨ ਰਵੀ ਜੀ ਦੇ ਉਹਨਾਂ ਦਾ ਵੀ ਅ, ਕਾਫੀ ਜਿਹੜਾ ਹੈ ਅ, ਉਹ, ਅ, ਇਸ ਤਰ੍ਹਾਂ ਦੀਆਂ ਘਟਨਾਵਾਂ, ਜਿਹੜਾ ਉੱਥੋਂ ਦੀ ਸਰਕਾਰ, ਉੱਥੋਂ ਦੇ ਮੁੱਖ ਮੰਤਰੀ ਸਟੈਲਿਨ ਨਾਲ ਝਗੜੇ ਦੀਆਂ ਖਬਰਾਂ ਜਿਹੜੀਆਂ ਨੇ ਕਾਫੀ ਆਉਂਦੀਆਂ ਰਹਿੰਦੀਆਂ ਨੇ। ਪਿੱਛੇ ਜਿਹੇ ਮੇਰਾ ਖਿਆਲ ਉਹਨਾਂ ਨੇ ਇੱਕ ਮਿਨਿਸਟਰ ਨੂੰ ਵੀ ਬਰਖਾਸਤ ਕਰਤਾ ਸੀ ਕੈਬਨਿਟ ਦੇ ਵਿੱਚ, ਜੋ ਕਿ ਸ਼ਾਇਦ ਗਵਰਨਰ ਦਾ ਅਧਿਕਾਰ ਖੇਤਰ ਨਹੀਂ ਹੁੰਦਾ ਹੈ, ਪਰ ਅ, ਇਸ ਤਰ੍ਹਾਂ ਦੀ ਕੰਟਰੋਵਰਸੀ ਜ਼ਰੂਰ ਅ, ਸੁਰਖੀਆਂ ਦੇ ਵਿੱਚ ਕਾਫੀ ਰਹੀ ਸੀਗੀ ਜੀ। ਹੁਣ ਜਿਹੜੇ ਵੈਸਟ ਬੰਗਾਲ ਦੇ ਮੌਜੂਦਾ ਅ, ਗਵਰਨਰ ਨੇ ਜੀ ਸੀ ਵੀ ਆਨੰਦਾ ਬੋਸ, ਉਹਨਾਂ ਦਾ ਤੇ ਅ, ਮੁੱਖ ਮੰਤਰੀ ਮਮਤਾ ਬੈਨਰਜੀ ਦਾ ਵੀ ਕਾਫੀ ਜਿਹੜਾ ਹੈ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਹੈ। ਇੱਥੋਂ ਤੱਕ ਕਿ ਗਵਰਨਰ ਨੇ ਅ, ਮਮਤਾ ਬੈਨਰਜੀ ਨੂੰ ਤੇ ਉਹਨਾਂ ਦੇ ਪਾਰਟੀ ਦੇ ਕੁਝ ਮੈਂਬਰਾਂ ਨੂੰ ਸੂ ਵੀ ਕਰ ਦਿੱਤਾ ਹੈ ਡੈਮੇਜਸ ਲਈ ਤੇ ਡੈਫੇਮੇਸ਼ਨ ਲਈ ਕੋਰਟ ਦੇ ਵਿੱਚ ਉਹਨਾਂ ਨੇ, ਕਿਉਂਕਿ ਉਹਨਾਂ ਨੇ ਕੁਝ ਐਲੀਗੇਸ਼ਨਸ ਲੱਗੇ ਸੀਗੇ ਜੀ ਸੈਕਸ਼ੂਅਲ ਹਰਾਸਮੈਂਟ ਦੇ। ਉੱਥੋਂ ਦੀ ਗਵਰਨਰ ਰਾਜ ਭਵਨ ਦੀ ਕੋਈ EMPLOYEE ਸੀ, ਕੰਟਰੈਕਚੁਅਲ EMPLOYEE, ਉਹਦੇ ਵੱਲੋਂ ਦੋਸ਼ ਲਗਾਏ ਗਏ ਸੀ ਤੇ ਉਸ ਦੇ ਕੇਸ ਵੀ ਕਿ ਹਾਂ ਗਵਰਨਰ ਜਿਹੜੇ ਨੇ ਉਹਨਾਂ ਨੂੰ ਇਮਿਊਨਿਟੀ ਹੁੰਦੀ ਹੈ, ਉਹਨਾਂ ਤੇ ਕੋਈ ਚਾਰਜੇਸ ਨਹੀਂ ਲਗਾਏ ਜਾ ਸਕਦੇ। ਇਸ ਤਰ੍ਹਾਂ ਦੇ ਕੇਸ ਵੀ ਜਿਹੜੇ ਨੇ ਉਹ ਅ, ਚੱਲ ਰਹੇ ਨੇ ਜੀ। ਹੁਣ ਅ, ਗੱਲ ਸਿਰਫ ਇਹ ਅ, ਵਿਚਾਰਨ ਵਾਲੀ ਹੈ ਕਿ ਕੀ ਗਵਰਨਰ ਜਿਹੜੇ ਨੇ ਉਹ ਸੰਵਿਧਾਨਿਕ ਪਦ ਤੇ ਜਿਹੜੇ ਬੈਠੇ ਹੁੰਦੇ ਨੇ ਸੂਬੇ ਦੇ ਵਿੱਚ, ਉਹਨਾਂ ਦਾ ਰੋਲ ਕੀ ਹੋਣਾ ਚਾਹੀਦਾ ਹੈ। ਦੇਖੋ, ਜ਼ਿਆਦਾਤਰ ਜੇ ਆਪਾਂ ਕਨਸਟੀਟਿਊਸ਼ਨ ਦੇ ਵਿੱਚ ਡੈਫੀਨੇਸ਼ਨ ਦੀ ਗੱਲ ਕਰੀਏ ਤਾਂ ਜੋ ਡਿਫਾਈਨਡ ਰੋਲ ਹੈ ਗਵਰਨਰ ਦਾ, ਉਹ ਇੱਕ ਸੈਰੇਮੋਨੀਅਲ ਰੋਲ ਹੈ। ਉਹਨਾਂ ਨੇ ਅ, ਜਿਹੜੇ ਸਹੁੰ ਚੁਕਾਉਣ ਦਾ, ਨਵੀਂ ਸਰਕਾਰ ਜਦੋਂ ਵੀ ਕੋਈ ਬਣਦੀ ਉਹਦੇ ਵਿੱਚ ਉਹਨਾਂ ਦਾ ਅਹਿਮ ਰੋਲ ਹੁੰਦਾ ਹੈ। ਅਪ ਕਿਹੜੀ ਪਾਰਟੀ ਨੂੰ ਉਹਨਾਂ ਨੇ ਸੱਦਾ ਦੇਣਾ ਹੈ ਅ, ਸਹੁੰ ਚੱਕਣ ਵਾਸਤੇ, ਮੈਜੋਰਿਟੀ ਜਿਹੜੀ ਹੈ ਉਹ ਤਾਂ ਕਿ ਉਹ ਪ੍ਰੂਵ ਕਰ ਸਕਣ। ਇਹਦੇ ਵਿੱਚ ਵੀ ਖਾਸ ਕਰ ਜਦੋਂ ਆਪਾਂ ਕਹਿੰਦੇ ਕਿ ਹੰਗ ਅਸੈਂਬਲੀ ਹੁੰਦੀ ਹੈ, ਕਿਸੇ ਕੋਲ ਬਹੁਤ ਸਪਸ਼ਟ ਮੈਜੋਰਿਟੀ ਨਹੀਂ ਹੁੰਦੀ ਹੈ, ਤਾਂ ਗਵਰਨਰ ਦਾ ਜਿਹੜਾ ਅਧਿਕਾਰ ਖੇਤਰ ਹੈ ਉਹ ਕਾਫੀ ਜਿਹੜਾ ਹੈ ਉਹ ਸੁਰਖੀਆਂ ਵਿੱਚ ਆ ਜਾਂਦਾ ਹੈ ਜੀ। ਲੇਕਿਨ ਉਸ ਤੋਂ ਇਲਾਵਾ ਜੋ ਨਾਰਮਲ ਰੂਟੀਨ ਦੇ ਵਿੱਚ ਆਪਾਂ ਦੇਖਦੇ ਹਾਂ, ਜਿਹੜੀਆਂ ਵੀ ਬੀਜੇਪੀ ਦੀਆਂ ਸਰਕਾਰਾਂ ਨੇ ਜਾਂ ਸੈਂਟਰ ਦੀ ਸਰਕਾਰ ਦੇ ਉਹ ਸੇਮ ਪਾਰਟੀ ਦੀਆਂ ਸਰਕਾਰਾਂ ਹੁੰਦੀਆਂ ਨੇ, ਉੱਥੋਂ ਤੁਸੀਂ ਕਦੇ ਵੀ ਗਵਰਨਰ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਸੁਣਦੇ ਕਿ ਹਾਂ ਗਵਰਨਰ ਨੇ ਅ, ਇਸ ਤਰ੍ਹਾਂ ਦਾ ਦਖਲ ਦਿੱਤਾ ਜਾਂ ਉਹ ਕਿਤੇ ਦੌਰੇ ਤੇ ਚਲੇ ਗਏ ਜਾਂ ਉੱਥੇ ਉਹਨਾਂ ਨੇ ਜਾ ਕੇ ਸਰਕਾਰ ਦੇ ਕੰਮਾਂ ਕਾਰਾਂ ਦੇ ਵਿੱਚ ਕੋਈ ਅ, ਨੁਕਸ ਜਾਂ ਮੀਣ ਮੇਖ ਕੱਢਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਦਾ ਕਿਤੇ ਵੀ ਆਪਾਂ ਨੂੰ ਗਵਰਨਰਾਂ ਦਾ ਰੋਲ ਨਹੀਂ ਦੇਖਣ ਨੂੰ ਮਿਲਦਾ ਹੈ। ਹਾਂ, ਜਿੱਥੇ ਜਿਹੜੀਆਂ ਸਰਕਾਰਾਂ ਨੇ ਉਹ ਆਪੋਜੀਸ਼ਨ ਪਾਰਟੀ ਦੀਆਂ ਜਾਂ ਵਿਰੋਧੀ ਪਾਰਟੀਆਂ ਦੀਆਂ ਹੁੰਦੀਆਂ ਨੇ, ਪਿਛਲੇ ਕੁਝ ਸਾਲਾਂ ਦੇ ਉੱਤੋਂ ਇਹ ਅ, ਜਿਹੜਾ ਝਗੜਾ ਹੈ, ਇਹ ਟਕਰਾਅ ਜਿਹੜਾ ਹੈ ਗਵਰਨਰਾਂ ਦਾ ਤੇ ਅ, ਮੁੱਖ ਮੰਤਰੀਆਂ ਦਾ, ਚੁਣੀਆਂ ਹੋਈਆਂ ਸਰਕਾਰਾਂ ਦਾ, ਉਹ ਕਾਫੀ ਵੱਧ ਚੁੱਕਿਆ ਹੈ ਜੀ। ਅ, ਇਸ ਤਰ੍ਹਾਂ ਦੇ ਅ, ਜਿਹੜੇ ਲਗਭਗ ਸਾਰੀਆਂ ਸਟੇਟਸ ਹੀ ਜਿਹੜੀਆਂ ਨੇ ਆਪੋਜੀਸ਼ਨ ਪਾਰਟੀ ਦੀਆਂ ਜਿੱਥੇ ਸਰਕਾਰਾਂ ਨੇ, ਉਹਨਾਂ ਨੇ ਗਵਰਨਰਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਹੋਇਆ ਹੈ ਔਰ ਸਾਰਿਆਂ ਦਾ ਅ, ਜ਼ਿਆਦਾ ਤੋਂ ਅ, ਜਿਹੜਾ ਸਭ ਤੋਂ ਮੇਨ ਇਲਜ਼ਾਮ ਹੈ ਉਹ ਇਹ ਲੱਗਿਆ ਲਗਾਇਆ ਗਿਆ ਹੈ ਉਹਨਾਂ ਸਰਕਾਰਾਂ ਵੱਲੋਂ ਕਿ ਜਿਹੜੇ ਗਵਰਨਰ ਨੇ ਉਹ ਬਿੱਲ ਆਪਣੇ ਕੋਲ ਰੱਖ ਕੇ ਉਹ ਬਿੱਲਾਂ ਤੇ ਬੈਠੇ ਨੇ ਜੀ, ਕੋਈ ਉਸ ਦੇ ਉੱਤੇ ਫੈਸਲਾ ਨਹੀਂ ਲੈ ਰਹੇ, ਜਿਸ ਨਾਲ ਜਿਹੜੀ ਸੂਬਿਆਂ ਦੀ ਕੰਮਕਾਜ ਹੈ, ਜੋ ਉਹਨਾਂ ਨੇ ਅਸੈਂਬਲੀ ਦੇ ਵਿੱਚ ਨਵੇਂ ਲਾਅ ਪਾਸ ਕੀਤੇ ਜਿਨ੍ਹਾਂ ਦਾ ਅਸਰ ਜਿਹੜਾ ਹੈ ਉਹਨਾਂ ਦੇ ਸੂਬੇ ਤੇ ਸਟੇਟ ਦੇ ਉੱਤੇ ਪੈਣਾ ਹੈ, ਉਹ ਰੁਕਿਆ ਹੋਇਆ ਹੈ। ਪੰਜਾਬ ਦੇ ਵੀ ਤਿੰਨ ਬਿੱਲ ਜਿਹੜੇ ਨੇ ਹਜੇ ਉਹ ਪੈਂਡਿੰਗ ਪਏ ਨੇ, ਜਿਨ੍ਹਾਂ ਦੇ ਵਿੱਚ ਸ਼ਾਇਦ ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜੇ ਨੇ। ਬਾਕੀ ਸੂਬਿਆਂ ਦਾ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਆਲਰੇਡੀ ਗਵਰਨਰਾਂ ਦੇ ਖਿਲਾਫ ਚੱਲ ਰਹੇ ਨੇ ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਜੋ ਆਈਆਂ ਨੇ ਉਹ ਵੀ ਉਹਨਾਂ ਨੇ ਕਾਫੀ ਹਜੇ ਤੱਕ ਜੋ ਟੋਨ ਰਹੀ ਹੈ ਜਾਂ ਅਪਰੋਚ ਰਹੀ ਹੈ ਸੁਪਰੀਮ ਕੋਰਟ ਦੀ, ਉਹ ਇਸ ਤਰੀਕੇ ਦੀ ਹੀ ਰਹੀ ਹੈ ਕਿ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਜਿਹੜਾ ਵਿਅਕਤੀ ਹੈ, ਉਹ ਹਰ ਇੱਕ ਜੋ ਬੰਦਾ ਉਸ ਪਦ ਦੇ ਉੱਤੇ ਬੈਠਾ ਹੈ, ਉਹ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਹੀ ਕੰਮ ਕਰੇ। ਜੇ ਉਹ ਆਪਣੇ ਦਾਇਰੇ ਤੋਂ ਬਾਹਰ ਨਿਕਲੇਗਾ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸੰਕਟ ਜਿਹੜਾ ਹੈ ਉਹ ਉੱਥੇ ਦੀ ਸਰਕਾਰ ਵਾਸਤੇ ਖੜ੍ਹਾ ਹੋਵੇਗਾ ਹੀ ਹੋਵੇਗਾ। ਔਰ ਇਸ ਤਰ੍ਹਾਂ ਦਾ ਇਹ ਨਹੀਂ ਗਾ ਕਿ ਇਹ ਕੋਈ ਫੋਕੀ ਧਮਕੀ ਹੁੰਦੀ ਹੈ ਕਿ ਇਹ ਸੰਕਟ ਖੜ੍ਹਾ ਹੋ ਰਿਹਾ ਹੈ। ਵਾਕਿਆ ਹੀ ਗਵਰਨਰ ਕੋਲੇ ਪਾਵਰ ਅਧਿਕਾਰ ਹੈ ਕਿ ਉਹ ਸਿਫਾਰਿਸ਼ ਕਰ ਸਕਦਾ ਹੈ ਰਾਸ਼ਟਰਪਤੀ ਨੂੰ ਕਿ ਸੂਬੇ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ, ਉਹ ਆਪਣੀ ਰਿਪੋਰਟ ਦੇ ਸਕਦਾ ਹੈ। ਜੇ ਉਹਨੂੰ ਇਹ ਲੱਗਦਾ ਹੈ ਕਿ ਹਾਂ ਜਿਹੜੇ ਹਾਲਾਤ ਨੇ ਉਹ ਸਹੀ ਨਹੀਂ ਹੈਗੇ, ਇੱਥੇ ਸੂਬਾ ਜਿਹੜਾ ਹੈ ਉਹ ਕੰਟਰੋਲ ਦੇ ਵਿੱਚ, ਲਾਅ ਐਂਡ ਆਰਡਰ ਜਾਂ ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਚੁੱਕੀਆਂ ਨੇ ਕਿ ਉਹ ਸੂਬਾ ਸਰਕਾਰ ਜਿਹੜੀ ਹੈ ਉਹ ਸੰਭਾਲ ਨਹੀਂ ਸਕਦੀ, ਤਾਂ ਉਹ ਰਾਸ਼ਟਰਪਤੀ ਰਾਜ ਦੀ ਸਿਫਾਰਿਸ਼ ਕਰ ਸਕਦਾ ਹੈ। ਪਰ ਹਾਂ, ਉਹਦੇ ਲਈ ਸੋਲਿਡ ਗਰਾਊਂਡ ਜਿਹੜੇ ਨੇ ਹੋਣੇ ਉਹ ਬਹੁਤ ਜ਼ਰੂਰੀ ਨੇ, ਜਿਹੜੀ ਵਾਜਬ ਕਾਰਨ ਜਿਹੜੇ ਨੇ ਉਹ ਜ਼ਰੂਰ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਉਹ ਆਪਣੀ ਇਹ ਨਹੀਂ ਕਿ ਮਰਜ਼ੀ ਨਾਲ ਵੈਸੇ ਹੀ ਕੁਛ ਨਾ ਕੁਛ ਲਿਖ ਦੇਵੇ, ਉਹ ਰਿਪੋਰਟ ਇਸ ਤਰ੍ਹਾਂ ਦੀ ਦੇ ਸਕਦਾ। ਇਨਫੈਕਟ ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਇਹ ਧਮਕੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਦਿੱਤੀ ਸੀ ਇੱਕ ਵਾਰ ਕਿ ਮੈਂ ਮੈਨੂੰ ਮਜਬੂਰ ਨਾ ਕਰੋ ਕਿ ਮੈਂ ਇਸ ਤਰ੍ਹਾਂ ਦੀ ਸਿਫਾਰਿਸ਼ ਜਿਹੜੀ ਹੈ ਉਹ ਲਿਖਾਂ ਕਿ ਸਟੇਟ ਦੇ ਹਾਲਾਤ ਜਿਹੜੇ ਨੇ ਠੀਕ ਨਹੀਂ। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਚਿੱਠੀਆਂ ਦਾ ਕਾਫੀ ਆਦਾਨ ਪ੍ਰਦਾਨ ਜਿਹੜਾ ਹੈ ਹੋਇਆ ਸੀਗਾ ਕਿ ਗਵਰਨਰ ਜਿਹੜੇ ਨੇ ਉਹ ਚਿੱਠੀ ਲਿਖ ਕੇ ਕੁਛ ਨਾ ਕੁਛ ਕਿਸੇ ਕੇਸਾਂ ਦੇ ਉੱਤੇ ਜਿਹੜਾ ਹੈ ਸਟੇਟਸ ਰਿਪੋਰਟ ਮੰਗਦੇ ਸੀ ਕਿ ਮੈਨੂੰ ਦੱਸੋ ਇਸ ਚੀਜ਼ ਦੇ ਵਿੱਚ ਕੀ ਹੋਇਆ, ਸਰਕਾਰ ਨੇ ਕੀ ਕਾਰਵਾਈ ਕੀਤੀ। ਤੇ ਇਸ ਤਰ੍ਹਾਂ ਦਾ ਜਿਹੜਾ ਜਵਾਬ ਹੈ ਉਹ ਚਾਹੇ ਕਾਨੂੰਨੀ ਤੌਰ ਦੇ ਉੱਤੋਂ ਸੀਐਮ ਜਿਹੜੇ ਨੇ ਉਹਨਾਂ ਨੂੰ ਇਹ ਸੀਐਮ ਦੇ ਦਫ਼ਤਰ ਵੱਲੋਂ, ਆਈਏਐਸ ਅਫਸਰ ਵੱਲੋਂ ਇਹ ਜਵਾਬ ਭੇਜਿਆ ਜਾਣਾ ਲਾਜ਼ਮੀ ਹੁੰਦਾ ਹੈ, ਪਰ ਇਹਨਾਂ ਕਈ ਜਿਹੜੇ ਹਾਲਾਤ ਸੀ ਉਹਨਾਂ ਵਿੱਚ ਜਵਾਬ ਸ਼ਾਇਦ ਨਹੀਂ ਦਿੱਤਾ ਗਿਆ ਸੀਐਮ ਵੱਲੋਂ। ਉਸ ਤਰ੍ਹਾਂ ਦੀਆਂ ਚਿੱਠੀਆਂ ਦਾ ਆਦਾਨ ਪ੍ਰਦਾਨ ਜਿਹੜਾ ਹੈ ਹੁੰਦਾ ਰਿਹਾ। ਤੇ ਇਹ ਜਿਹੜੀ ਹੈ ਟਕਰਾਅ ਹੈ, ਕਸ਼ਮਕਸ਼ ਹੈ, ਇਹ ਚੱਲਦੀ ਰਹੀ ਕਾਫੀ ਦੇਰ ਤੱਕ ਤੇ ਉਮੀਦ ਹੈ ਕਿ ਅੱਗੇ ਵੀ ਸ਼ਾਇਦ ਇਹ ਇਸ ਤਰ੍ਹਾਂ ਹੀ ਜਾਰੀ ਰਹੇਗੀ, ਚੱਲਦੀ ਰਹੇਗੀ। ਪਰ ਹਾਂ, ਇਹਦੇ ਵਿੱਚ ਦੋਨਾਂ ਹੀ ਜਿਹੜੇ ਪਦਾਂ ਦੇ ਉੱਤੇ ਬੈਠੇ ਲੀਡਰ ਨੇ ਉਹਨਾਂ ਦੀ ਮੈਚੁਰਿਟੀ ਦਾ ਲੈਵਲ ਕਿੰਨਾ ਕੁ ਵੱਡਾ ਹੈ ਉਹ ਉਸ ਤੇ ਬਹੁਤ ਡਿਪੈਂਡ ਕਰਦਾ ਹੈ ਕਿ ਉਹ ਇਸ ਇਹਨਾਂ ਸਿਚੁਏਸ਼ਨਸ ਨੂੰ, ਇਹਨਾਂ ਸਥਿਤੀਆਂ ਨੂੰ ਕਿਵੇਂ ਨਜਿੱਠਦੇ ਨੇ, ਕਿਵੇਂ ਇਹਨਾਂ ਤੇ ਕਾਬੂ ਪਾਉਂਦੇ ਨੇ, ਤਾਂ ਕਿ ਜਿਹੜਾ ਹੈ ਸੂਬੇ ਦੀ ਸਰਕਾਰ ਜਿਹੜੀ ਹੈ ਉਹ ਆਪਣਾ ਕੰਮ ਜਿਹੜਾ ਹੈ ਉਹ ਬਾਅਦ ਦਸਤੂਰ ਜਿਹੜਾ ਹੈ ਬਿਨਾਂ ਕਿਸੇ ਰੋਕ ਟੋਕ ਤੇ, ਬਿਨਾਂ ਕਿਸੇ ਦਖਲ ਦੇ ਜਾਰੀ ਰੱਖ ਸਕੇ, ਕਿਉਂਕਿ ਜਿਹੜੀ ਚੁਣੀ ਹੋਈ ਸਰਕਾਰ ਹੈ ਉਹੀ ਜਿਹੜਾ ਸੂਬੇ ਦੇ ਲੋਕਾਂ ਵਾਸਤੇ ਜਵਾਬਦੇਹ ਹੁੰਦੀ ਹੈ ਜੀ। ਤੇ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੁੰਦਾ ਹੈ ਤਾਂ ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿ ਉਹ ਸੂਬੇ ਦੇ ਸਾਰੇ ਕੰਮ ਜਿਹੜੇ ਨੇ ਉਹ ਆਪਣੀਆਂ ਪਾਲਿਸੀਆਂ, ਆਪਣੀਆਂ ਨੀਤੀਆਂ ਦੇ ਮੁਤਾਬਿਕ ਕਰਨ। ਤੇ ਗਵਰਨਰ ਦਾ ਰੋਲ ਜਿਹੜਾ ਹੈ ਉਹ ਸਿਰਫ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਹੈ ਕਿ ਉਹ ਸੂਬੇ ਦੀ ਸਰਕਾਰ ਨੂੰ ਜਿੱਥੇ ਲੋੜ ਪਵੇ ਸੈਂਟਰ ਦੇ ਨਾਲ, ਜਿਵੇਂ ਇੱਕ ਉਹਨਾਂ ਨੇ ਪ੍ਰਧਾਨ ਮੰਤਰੀ ਨੇ ਵੀ ਹੁਣ ਕਿਹਾ ਕਿ ਪੁਲ ਦੇ ਤੌਰ ਤੇ ਕੰਮ ਕਰਨ, ਜੋ ਉਹਨਾਂ ਦੇ ਪੈਂਡਿੰਗ ਪਏ ਕੰਮ ਨੇ ਸੈਂਟਰ ਦੇ ਕੋਲੇ, ਉਹਨਾਂ ਨੂੰ ਪੂਰੇ ਕਰਾਉਣ ਦੇ ਵਿੱਚ ਮਦਦ ਕਰਨ ਕਿ ਤਾਂ ਕਿ ਛੇਤੀ ਤੋਂ ਛੇਤੀ ਜਿਹੜਾ ਹੈ ਸੂਬੇ ਦਾ ਮੁਸੀਬਤਾਂ ਦਾ ਜਿਹੜਾ ਹੱਲ ਹੈ ਉਹ ਕੱਢਿਆ ਜਾ ਸਕੇ। ਧੰਨਵਾਦ।